ਹਰਜੀਤ ਅਟਵਾਲ ਦੇ ਪੰਜਾਬੀ ਨਾਵਲ ਮੋਰ ਉਡਾਰੀ ਦਾ ਅਗਲਾ ਭਾਗ 8 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਅਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਆਓ ਨਾਵਲ ਦਾ ਅਗਲਾ ਭਾਗ 8 ਤੇ ਸੁਣਦੇ ਰਹੋ Sweemedia 11। ਸਵੇਰੇ ਜਦੋਂ ਉਹ ਉੱਠਿਆ ਤਾਂ ਉਸੇ ਵੇਲੇ ਅਜ਼ਾਨ ਦੀ ਆਵਾਜ਼ ਉਸਦੇ ਕੰਨਾਂ ਵਿੱਚ ਪੈਣ ਲੱਗੀ। ਗੁਰਦੁਆਰੇ ਦੇ ਮੰਦਰ ਦੇ ਸਪੀਕਰ ਤਾਂ ਹਰ ਸਵੇਰੇ ਵੱਜਦੇ ਹੀ ਸੁਣਦੇ ਸਨ, ਪਰ ਅਜ਼ਾਨ ਉਸਨੇ ਪਹਿਲੀ ਵਾਰ ਸੁਣੀ ਸੀਗੀ। ਇੱਕ ਪਲ ਲਈ ਉਸਨੇ ਸੋਚਿਆ ਕਿ ਕਿਤੇ ਕੋਈ ਸੁਪਨਾ ਹੀ ਨਾ ਹੋਵੇ। ਉਸਦੇ ਪਿੰਡ ਵਿੱਚ ਅਜ਼ਾਨ ਕੌਣ ਪੜ੍ਹੇਗਾ? ਇੱਥੋਂ ਤਾਂ ਮੁਸਲਮਾਨਾਂ ਨੂੰ ਗਿਆਂ 65 ਸਾਲ ਹੋ ਗਏ ਸਨ। ਮਸੀਤ ਵੀ ਹੁਣ ਤੱਕ ਢਹਿ ਚੁੱਕੀ ਸੀਗੀ। ਉਸ ਦੀਆਂ ਇੱਟਾਂ ਵੀ ਲੋਕ ਚੁੱਕ ਕੇ ਲੈ ਗਏ ਸਨ। ਉਸਨੇ ਸੋਚਿਆ ਕਿ ਸ਼ਾਇਦ ਕਿਸੇ ਨੇ ਟੇਪ ਚਲਾਈ ਹੋਵੇ। ਲਵਲੀਨ ਉਸਦੇ ਕਮਰੇ ਵਿੱਚ ਹੀ ਸੁੱਤਾ ਪਿਆ ਸੀਗਾ। ਉਸਦਾ ਦਿਲ ਕਰੇ ਕਿ ਉਸ ਨੂੰ ਜਗਾ ਕੇ ਪੁੱਛੇ। ਕੁਝ ਦੇਰ ਬਾਅਦ ਸੁਖਦੇਵ ਵੀ ਉੱਠ ਖੜ੍ਹਾ ਹੋਇਆ। ਉਸਨੇ ਬਾੜੇ 'ਚ ਜਾ ਕੇ ਪਸ਼ੂਆਂ ਨੂੰ ਸੰਭਾਲਣਾ ਹੁੰਦਾ, ਧਾਰਾਂ ਚੋਣੀਆਂ ਹੁੰਦੀਆਂ। ਉਸਦੀ ਪਤਨੀ ਚਾਹ ਬਣਾ ਲਿਆਈ ਸੀਗੀ। ਅਰਵਿੰਦ ਨੇ ਸੁਖਦੇਵ ਨੂੰ ਪੁੱਛਿਆ, ਆਪਣੇ ਪਿੰਡ ਤਾਂ ਮਰਾਸੀਆਂ ਦਾ ਇੱਕੋ ਘਰ ਸੀਗਾ, ਮਸੀਤ ਵੀ ਢਹਿ ਢੁਆ ਗਈ ਸੀਗੀ ਤੇ ਫਿਰ ਅਜ਼ਾਨ ਕਿੱਥੋਂ? ਮਸੀਤ ਰਿਪੇਅਰ ਕਰਾ ਲਈ ਸੀਗੀ, ਇੱਕ ਮੌਲਵੀ ਵੀ ਹੈਗਾ, ਮਲੇਰਕੋਟਲੇ ਦੇ ਵਕਫ ਬੋਰਡ ਨੇ ਹੀ ਇਹ ਸਭ ਕੀਤਾ ਆ। ਉਹ ਤਾਂ ਸਭ ਠੀਕ ਹੈ, ਪਰ ਮੁਸਲਮਾਨ ਹੋਣਗੇ ਤਾਂ ਹੀ ਮੌਲਵੀ ਤੇ ਮਸੀਤ ਕੰਮ ਦੇ ਹੋਣਗੇ ਨਾ। ਮਸੀਤ ਜੋਗੇ ਮੁਸਲਮਾਨ ਹੈਗੇ ਆ, ਗੁੱਜਰ ਆ ਕੇ ਬੈਠੇ ਸੀਗੇ ਪਿੰਡ ਦੇ ਲਹਿੰਦੇ ਵੱਲ ਨੂੰ। ਆਹ ਸਾਲੇ ਲੀਡਰਾਂ ਨੇ ਉਹਨਾਂ ਦੀਆਂ ਵੋਟਾਂ ਬਣਾ ਦਿੱਤੀਆਂ, ਇੱਦਾਂ ਹੀ ਵੋਟਾਂ ਦੀ ਖਾਤਰ ਮਸੀਤ ਚੱਲਦੀ ਕਰ ਦਿੱਤੀ। ਆਹ ਤਾਂ ਕਈ ਦਿਨਾਂ ਦਾ ਇਹਨਾਂ ਦਾ ਸਪੀਕਰ ਖਰਾਬ ਸੀਗਾ, ਅੱਜ ਠੀਕ ਹੋ ਗਿਆ ਹੋਣਾ ਆ। You know, ਇਹ ਵਧੀਆ ਹੋ ਗਿਆ ਆ। ਪਾਕਿਸਤਾਨ ਬਣਨ ਤੋਂ ਬਾਅਦ ਇਸ ਧਰਮ ਦੀ ਅਣਹੋਂਦ ਰੜਕਦੀ ਸੀਗੀ। ਚੱਲ ਹੁਣ ਤਾਂ ਠੀਕ ਆ, ਪਰ ਆਹ ਸਾਲਾ ਸਵੇਰ ਸ਼ਾਮ ਦਾ ਪੋਲੂਸ਼ਨ ਹੋਰ ਵੱਧ ਗਿਆ ਆ। ਅੱਗੇ ਤਾਂ ਆਹ ਮੰਦਰ ਗੁਰਦੁਆਰੇ ਹੀ ਬੱਚਿਆਂ ਦੀ ਪੜ੍ਹਾਈ ਵਿੱਚ ਵਿਘਨ ਬਣਦੇ ਸੀਗੇ, ਹੁਣ ਮਸੀਤ ਵੀ ਬਣਨ ਲੱਗ ਪਈ ਆ। ਦੁਖੀ ਹੋਇਆ ਸੁਖਦੇਵ ਦੱਸ ਰਿਹਾ ਸੀਗਾ। ਉਹ ਬਾੜੇ ਨੂੰ ਚਲਿਆ ਗਿਆ ਸੀਗਾ ਤੇ ਅਰਵਿੰਦ ਆਪਣੇ ਕੰਪਿਊਟਰ ਵਿੱਚ ਗਵਾਚ ਗਿਆ ਸੀਗਾ। ਲਵਲੀਨ ਉੱਠਿਆ ਤੇ ਤਿਆਰ ਹੋਣ ਲੱਗਿਆ। ਉਸਨੇ ਆਪਣੇ ਕਾਲਜ ਜਾਣਾ ਸੀਗਾ। ਅਰਵਿੰਦ ਨੇ ਅੱਜ ਫਰੋਤਾ ਸਿੰਘ ਨੂੰ ਮਿਲ ਕੇ ਠੇਕੇ ਦਾ ਹਿਸਾਬ ਕਿਤਾਬ ਕਰਨਾ ਸੀਗਾ। ਇੱਕ ਗੇੜਾ ਖੇਤਾਂ ਦਾ ਵੀ ਮਾਰਨਾ ਸੀਗਾ। ਗੋਪਾਲੇ ਦਾ ਫੋਨ ਦੋ ਵਾਰ ਆ ਚੁੱਕਿਆ ਸੀਗਾ। ਅਰਵਿੰਦ ਉਸ ਨੂੰ ਹਰ ਵਾਰ ਕੱਲ੍ਹ ਚੱਲਾਂਗੇ ਕਹਿ ਦਿੰਦਾ। ਸ਼ਾਹ ਵੇਲਾ ਹੋਇਆ ਤਾਂ ਬਲਕਾਰ ਆਪ ਹੀ ਉਸ ਨੂੰ ਮਿਲਣ ਆ ਗਿਆ। ਬਾਪੂ ਜੀ ਦਾ ਅਫਸੋਸ ਕਰਕੇ ਉਸ ਦੇ ਪ੍ਰੋਗਰਾਮ ਬਾਰੇ ਪੁੱਛਣ ਲੱਗਿਆ। ਅਰਵਿੰਦ ਨੇ ਕਿਹਾ, you know, ਇੱਥੋਂ ਮੈਂ ਹੁਸ਼ਿਆਰਪੁਰ ਜਾਣਾ ਹੈ ਤੇ ਬਾਕੀ ਉੱਥੇ ਜਾ ਕੇ। ਬਸ ਤੂੰ ਗੋਪਾਲੇ ਨੂੰ ਹਰ ਵੇਲੇ ਤਿਆਰ ਰਹਿਣ ਨੂੰ ਕਹਿ ਦੇ। ਗੱਲ ਇੱਦਾਂ ਭਾਜੀ, ਜੇ ਤੁਸੀਂ ਅੱਜ ਕਿਤੇ ਨਹੀਂ ਜਾਣਾ ਤਾਂ ਮੈਂ ਉਸ ਨੂੰ ਕਿਸੇ ਜ਼ਰੂਰੀ ਕੰਮ ਜਲੰਧਰ ਭੇਜਣਾ ਆ। ਭੇਜ ਦੇ, ਅੱਜ ਮੈਂ ਪਿੰਡ ਹੀ ਰਹਿਣਾ ਆ। ਬਲਕਾਰ ਨੇ ਫੋਨ ਉੱਪਰ ਹੀ ਗੋਪਾਲੇ ਨੂੰ ਉਸ ਦਾ ਕੰਮ ਸਮਝਾ ਦਿੱਤਾ। ਉਹ ਕੁਝ ਦੇਰ ਬੈਠਾ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਰਿਹਾ ਤੇ ਫਿਰ ਚਲਾ ਗਿਆ। ਸੁਖਦੇਵ ਨੇ ਆਖਿਆ, ਨਾਸ਼ਤਾ ਕਰਕੇ ਆਪਾਂ ਖੇਤਾਂ ਦਾ ਗੇੜਾ ਮਾਰ ਆਈਏ, ਫਰੋਤੇ ਨੇ ਵੀ ਉੱਥੇ ਹੀ ਮਿਲ ਪੈਣਾ ਆ, ਮੈਂ ਉਹਨੂੰ ਫੋਨ ਕਰ ਦਿੰਦਾ ਆ।
You know, ਉਹਨੂੰ ਕਹਿ ਦੇ ਕਿ ਕੁਝ ਪੈਸੇ ਦੇਵੇ। ਹੁਣ ਤਾਂ 3 ਸਾਲ ਦਾ ਹਾਲਾ ਹੋਣ ਲੱਗਿਆ ਉਹਦੇ ਵੱਲ। ਛੋਟੇ ਭਾਈ, ਤੂੰ ਹੀ ਜ਼ਰਾ ਸਖ਼ਤੀ ਨਾਲ ਗੱਲ ਕਰੀਂ, ਇਹ ਜੱਟ ਸਾਲੇ ਬਹੁਤ ਮਚਲੇ ਹੁੰਦੇ ਆ। ਚੱਲ ਦੇਖਦੇ ਆਂ, ਅਰਵਿੰਦ ਨੇ ਆਖਿਆ ਤੇ ਉਹ ਨਾਸ਼ਤਾ ਕਰਨ ਲੱਗ ਪਏ। ਨਾਸ਼ਤੇ ਨਾਲ ਹੀ ਮੱਖਣੀ ਦੀ ਭਰੀ ਇੱਕ ਕੌਲੀ ਵੀ ਸੀਗੀ। ਮੱਖਣੀ ਉਹ ਬਹੁਤ ਦੇਰ ਬਾਅਦ ਖਾ ਰਿਹਾ ਸੀਗਾ। ਸੁਖਦੇਵ ਨੇ ਪੁੱਛਿਆ, "ਰਾਤੀਂ ਫੌਜੀ ਫੌਜਣ ਬਹੁਤ ਦਿਆਲ ਹੋਏ ਫਿਰਦੇ ਸੀਗੇ, ਕੀ ਕਹਾਣੀ ਸੀਗੀ?" "ਕਹਿੰਦੇ ਸੀ ਸੁਖਦੇਵ ਨੇ ਤੇਰੀ ਜ਼ਮੀਨ ਤੇ ਘਰ 'ਤੇ ਕਬਜ਼ਾ ਕਰ ਲੈਣਾ ਆ, ਇਹ ਕਬਜ਼ਾ ਸਾਨੂੰ ਕਰ ਲੈਣ ਦੇ।" ਗੱਲ ਸੁਣ ਕੇ ਸੁਖਦੇਵ ਖੁੱਲ੍ਹ ਕੇ ਹੱਸਿਆ। ਅਰਵਿੰਦ ਵੀ ਕਿੰਨੀ ਦੇਰ ਤੱਕ ਹੱਸਦਾ ਰਿਹਾ। ਉਸਨੇ ਫਿਰ ਕਿਹਾ, "ਕਹਿੰਦੇ ਹੁੰਦੇ ਆ ਕਿ ਪਿੰਡਾਂ ਵਿੱਚ ਰੱਬ ਵੱਸਦਾ ਆ, ਪਰ ਇੱਥੇ ਤਾਂ ਸ਼ੈਤਾਨ ਵੱਸਦੇ ਆ।" ਛੋਟੇ ਭਾਈ, ਬੰਦੇ ਦਾ ਲਾਲਚ ਆ। ਕਹਾਣਾ ਸੁਣਾਉਂਦੇ ਹੁੰਦੇ ਆ ਨਾ ਕਿ ਰੱਬ ਤੇ ਸ਼ੈਤਾਨ ਇਕੱਠੇ ਰਹਿੰਦੇ ਸੀਗੇ। ਰੱਬ ਕਹਿਣ ਲੱਗਿਆ ਕਿ ਮੈਂ ਇਨਸਾਨ ਬਣਾਉਣ ਲੱਗਿਆ, ਪਰ ਬਿਲਕੁਲ ਆਪਣੇ ਵਰਗਾ ਬਣਾਉਣਾ ਆ। ਸ਼ੈਤਾਨ ਕਹਿੰਦਾ ਕਿ ਇਹਨੂੰ ਤੂੰ ਮੇਰੇ ਵਰਗਾ ਬਣਾ। ਰੱਬ ਨੇ ਉਹਦੀ ਗੱਲ ਨਾ ਸੁਣੀ ਤੇ ਆਪਣੇ ਵਰਗਾ ਬੰਦਾ ਬਣਾ ਲਿਆ। ਰਾਤ ਨੂੰ ਸ਼ੈਤਾਨ ਚੋਰੀ ਦਿਨੇ ਆਇਆ, ਉਹਨੂੰ ਢਿੱਡ ਲਾ ਗਿਆ ਕਿ ਇਨਸਾਨ ਢਿੱਡ ਭਰਨ ਦੀ ਖਾਤਰ ਆਪੇ ਸ਼ੈਤਾਨੀਆਂ ਕਰਦਾ ਫਿਰੇਗਾ। ਪਰ ਫੌਜੀ ਨੂੰ ਹੁਣ ਕਾਹਦਾ ਲਾਲਚ ਆ? ਕੁੜੀ ਕੈਨੇਡਾ ਚਲੀ ਗਈ ਆ ਤੇ ਮੁੰਡੇ ਨੇ ਆਸਟ੍ਰੇਲੀਆ ਪੱਕਾ ਹੋ ਹੀ ਜਾਣਾ ਆ। ਕਰਜ਼ਾ ਬਹੁਤ ਆ ਸਿਰ। ਕੈਨੇਡੇ ਖਾਤਰ ਕੁੜੀ ਦਾ ਵਿਆਹ ਬਹੁਤ ਕਰਨਾ ਪਿਆ। ਸਾਰਾ ਕਰਜ਼ਾ ਹੀ ਲਿਆ ਸੀਗਾ। ਮੁੰਡੇ ਨੂੰ ਵੀ ਪੈਸੇ ਚੁੱਕ ਕੇ ਹੀ ਬਾਹਰ ਭੇਜਿਆ ਆ। ਹੁਣ ਕੈਨੇਡੇ ਵਾਲੇ ਇਹਦੇ ਕੁੜਮ ਆਉਂਦੇ ਆ ਤਾਂ ਇਹਨਾਂ ਦਾ ਲੋਹੜੇ ਦਾ ਖਰਚਾ ਕਰਾ ਜਾਂਦੇ ਆ ਤੇ ਉੱਤੋਂ ਉਹਨਾਂ ਨੇ ਇਹਨਾਂ ਨੂੰ ਬਾਹਰ ਸੱਦਣ ਤੋਂ ਸਿਰ ਫੇਰ ਦਿੱਤਾ ਆ, ਸੁਖਦੇਵ ਨੇ ਦੱਸਿਆ। ਸੁਖਦੇਵ ਨੂੰ ਅਰਵਿੰਦ ਤੋਂ ਹੋਰ ਕੋਈ ਆਸ ਨਹੀਂ ਸੀ। ਉਹ ਚਾਹੁੰਦਾ ਸੀਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਅਰਵਿੰਦ ਉਸਦੇ ਮੁੰਡੇ ਨੂੰ ਬਾਹਰ ਕੱਢ ਲਵੇ। ਇਸ ਬਾਰੇ ਪਹਿਲਾਂ ਉਹਨਾਂ ਵਿਚਕਾਰ ਗੱਲ ਵੀ ਹੋਈ ਸੀਗੀ। ਅਰਵਿੰਦ ਨੇ ਕਹਿ ਦਿੱਤਾ ਸੀਗਾ ਕਿ ਇੰਗਲੈਂਡ ਗਏ ਲਵਲੀਨ ਨੂੰ ਉਹ ਸੰਭਾਲ ਲਵੇਗਾ, ਪਰ ਮੁੰਡੇ ਨੂੰ ਇੰਗਲੈਂਡ ਉੱਪੜਦਾ ਕਰਨ ਦਾ ਤਰੀਕਾ ਉਹਦੇ ਕੋਲ ਨਹੀਂ ਸੀਗਾ। ਨਾਸ਼ਤਾ ਕਰਕੇ ਸੁਖਦੇਵ ਨੇ ਸਕੂਟਰ ਬਾਹਰ ਕੱਢਿਆ ਤੇ ਉਹ ਖੇਤਾਂ ਵੱਲ ਨੂੰ ਚੱਲ ਪਏ। ਦੋਵਾਂ ਘਰਾਂ ਦੀ ਜ਼ਮੀਨ ਨਾਲ-ਨਾਲ ਹੀ ਲੱਗਦੀ ਸੀਗੀ। ਖੇਤਾਂ ਵਿੱਚ ਆਦਮੀ ਲੁਕਣ ਜੋਗੀ ਕਮਾਦੀ ਦੇਖ ਕੇ ਅਰਵਿੰਦ ਨੂੰ ਜ਼ਰਾ ਹੈਰਾਨੀ ਹੋਈ। ਕਦੇ ਇਹ ਖੇਤ ਕੱਲਰ ਹੋਇਆ ਕਰਦੇ ਸਨ, ਪਰ ਹੁਣ ਵਧੀਆ ਜ਼ਮੀਨ ਬਣ ਚੁੱਕੀ ਸੀਗੀ। ਸਭ ਜਿਪਸਮ ਦੀ ਬਦੌਲਤ ਸੀਗਾ। ਫਰੋਤਾ ਉੱਥੇ ਨਾ ਦਿਸਿਆ। ਉਸਨੂੰ ਫ਼ੋਨ ਕੀਤਾ ਤਾਂ ਉਹ ਹਾਲੇ ਪਿੰਡ ਵਿੱਚ ਹੀ ਕਿਤੇ ਫਸਿਆ ਹੋਇਆ ਸੀਗਾ। ਉਸਨੇ ਸ਼ਾਮ ਨੂੰ ਆਉਣ ਦਾ ਤੇ ਕੁਝ ਪੈਸੇ ਦੇਣ ਦਾ ਵਾਅਦਾ ਵੀ ਕਰ ਲਿਆ ਸੀਗਾ। ਉਹ ਖੇਤਾਂ ਦੇ ਬੰਨੇ-ਬੰਨੇ ਤੁਰਨ ਲੱਗੇ। ਬੰਨਾ ਖੱਬਲ ਨਾਲ ਭਰਿਆ ਪਿਆ ਸੀਗਾ। ਕਿਤੇ-ਕਿਤੇ ਇੱਟ-ਸਿੱਟ ਵੀ ਨਜ਼ਰ ਆ ਰਹੀ ਸੀਗੀ। ਨਜ਼ਾਰਾ ਦੇਖਦਿਆਂ ਅਰਵਿੰਦ ਨੂੰ ਬਚਪਨ ਯਾਦ ਆ ਰਿਹਾ ਸੀਗਾ। ਉਸਨੇ ਕਿਹਾ, "ਝੋਨਾ ਬਹੁਤ ਸੋਹਣਾ ਖੜ੍ਹਾ ਆ, ਕਮਾਦੀ ਵੀ ਵਧੀਆ ਆ। ਝੋਨੇ ਨੂੰ ਹੱਥ ਫੇਰਨ ਵਾਲਾ ਆ, ਡੀਲਾ ਬਹੁਤ ਹੋ ਗਿਆ ਆ। ਉੱਦਾਂ ਤਾਂ ਹੁਣ ਸਾਰੀ ਹੀ ਫਸਲ ਹੁੰਦੀ ਹੈ, ਗੁਆਰਾ, ਚਰੀ, ਜੁਆਰ, ਬਾਜਰਾ, ਅਰਹਰ। ਗੱਲ ਕੀ, ਜੋ ਹੁਣ ਮਰਜ਼ੀ ਬੀਜ ਲਓ, ਪਰ ਜੱਟ ਅੱਜਕੱਲ੍ਹ ਤਿੰਨ-ਤਿੰਨ ਫਸਲਾਂ ਲੈਣ ਵਿੱਚ ਲੱਗੇ ਹੋਏ ਆ। ਏਦਾਂ ਜ਼ਮੀਨ ਕਮਜ਼ੋਰ ਪੈ ਗਈ ਆ।"
ਅੱਗੇ ਕਹਿੰਦੇ ਹੁੰਦੇ ਸੀ ਕਿ ਫਸਲ ਨੂੰ ਕਾਂ ਗਿਆਰੀ ਮਾਰ ਜਾਂਦੀ ਆ, ਉਹਦੇ ਲਈ ਤਾਂ ਹੁਣ ਦਵਾਈਆਂ ਤੁਰ ਪਈਆਂ ਆ। ਦਵਾਈਆਂ ਵੀ ਸੁਣੀਂਦੀਆਂ ਕਿ ਬਹੁਤ ਖ਼ਤਰਨਾਕ ਹੁੰਦੀਆਂ ਆ। ਦਵਾਈਆਂ ਨੇ ਚੂਹੇ ਸੱਪ ਤਾਂ ਮਾਰੇ ਹੀ ਆ, ਨਾਲ ਦੀ ਨਾਲ ਪੰਛੀ ਵੀ ਬਹੁਤ ਮਰ ਗਏ ਆ। ਚਿੜੀਆਂ ਸਾਰਖਾਂ ਤਾਂ ਹੁਣ ਦਿਸਦੀਆਂ ਹੀ ਨਹੀਂ ਗੀਆਂ। ਤੁਰਦੇ ਹੋਏ ਉਹ ਖੱਦਲ ਕੋਲ ਪੁੱਜ ਗਏ ਸੀਗੇ। ਇੱਥੇ ਉਹਨਾਂ ਜ਼ਮੀਨ ਖ਼ਤਮ ਹੋ ਜਾਂਦੀ ਸੀਗੀ ਉਹਨਾਂ ਦੀ। ਫਿਰ ਉਹ ਆਪਣੇ ਢੱਠੇ ਹੋਏ ਕੋਠੇ ਕੋਲ ਆ ਗਏ ਸੀਗੇ। ਕਿਸੇ ਵੇਲੇ ਇੱਥੇ ਅਰਵਿੰਦ ਨੇ ਆਪਣੇ ਹੱਥੀਂ ਟਿਊਬਵੈੱਲ ਲਗਾਇਆ ਸੀਗਾ। ਟਿਊਬਵੈੱਲ ਦੇ ਪਾਣੀ ਡਿੱਗਣ ਲਈ ਬਹੁਤ ਸੋਹਣਾ ਚਲਾ ਬਣਾਇਆ ਹੋਇਆ ਸੀਗਾ ਤਾਂ ਜੋ ਨਹਾਉਣ ਦਾ ਆਨੰਦ ਰਹੇ। ਚਲੇ ਦੇ ਨਾਲ ਹੀ ਨਿੱਕੀ ਜਿਹੀ ਚੁਬੱਚੀ ਵੀ ਬਣਾਈ ਸੀਗੀ, ਪਰ ਹੁਣ ਸਭ ਕੁਝ ਢਹਿ ਚੁੱਕਿਆ ਸੀਗਾ। ਕੋਠੇ ਦੇ ਤਖ਼ਤੇ ਕੀ, ਲੋਕ ਚੁਗਾਠ ਵੀ ਲਾਹ ਕੇ ਲੈ ਗਏ ਸਨ। ਪਾਣੀ ਉਤਰ ਜਾਣ ਕਾਰਨ ਟਿਊਬਵੈੱਲ ਨਿਕੰਮਾ ਹੋ ਚੁੱਕਿਆ ਸੀਗਾ। ਕਿਸੇ ਨੇ ਨਾਲਾਂ ਵੀ ਕੱਢ ਲਈਆਂ ਸਨ। ਇਹ ਕਾਰਨਾਮਾ ਤਾਂ ਉਸ ਦੇ ਬਾਪੂ ਜੀ ਦੇ ਹੁੰਦਿਆਂ ਹੀ ਹੋ ਚੁੱਕਿਆ ਸੀਗਾ, ਇਸ ਲਈ ਬਹੁਤਾ ਮਨ ਖ਼ਰਾਬ ਨਾ ਹੋਇਆ। ਇੱਥੋਂ ਵੱਟੋ-ਵੱਟ ਹੁੰਦੇ ਉਹ ਵਾਪਸ ਮੁੜ ਪਏ ਸੀਗੇ। ਇੱਕ ਕਮਾਦੀ ਕੁੱਕੜ ਉਹਨਾਂ ਦੇ ਮੂਹਰੇ ਹੀ ਨਿਕਲ ਕੇ ਕਮਾਦ ਵਿੱਚ ਜਾ ਲੁਕਿਆ। ਇੱਕ ਗੰਨੇ ਨੂੰ ਹੱਥ ਪਾਉਂਦਿਆਂ ਅਰਵਿੰਦ ਨੇ ਪੁੱਛਿਆ, "You know, ਗੰਨੇ ਚੂਪਣ ਵਾਲੇ ਹੋ ਗਏ ਹੋਣਗੇ?" "ਨਹੀਂ, ਹਾਲੇ ਨਹੀਂ ਗੇ। ਇਕਾਰਸ਼ੀ ਨੂੰ ਜਾ ਕੇ ਗੰਨਾ ਨਵਾਂ ਕਰੀਦਾ ਆ।" ਸੁਖਦੇਵ ਨੇ ਜਵਾਬ ਦਿੱਤਾ ਤੇ ਇੱਕ ਦਮ ਚੁੱਪ ਜਿਹਾ ਕਰ ਗਿਆ। ਅਰਵਿੰਦ ਉਸ ਵੱਲ ਦੇਖਣ ਲੱਗਿਆ। ਉਹ ਸਮਝ ਗਿਆ ਸੀ ਕਿ ਜ਼ਰੂਰ ਸੁਖਦੇਵ ਕੋਈ ਖ਼ਾਸ ਗੱਲ ਕਰਨੀ ਚਾਹ ਰਿਹਾ ਸੀਗਾ। ਕੁਝ ਦੇਰ ਬਾਅਦ ਸੁਖਦੇਵ ਨੇ ਆਖਿਆ, "ਮੈਂ ਦੇਖਿਆ ਲਵਲੀਨ ਤੇਰੇ ਨਾਲ ਵਾਹਵਾ ਘੁਲ ਕੇ ਗੱਲ ਕਰਦਾ ਏ। You know, ਮੈਨੂੰ ਨਿਆਣਿਆਂ ਨਾਲ ਗੱਲ ਕਰਨ ਦਾ ਢੰਗ ਆਉਂਦਾ ਆ। ਆਹ ਕੰਪਿਊਟਰ ਹੁਣ ਸਾਡੀ ਨਵੀਂ ਸਾਂਝ ਹੈ। ਮੈਨੂੰ ਤਾਂ ਇਸ ਡੱਬੇ ਜਿਹੇ ਦੀ ਸਮਝ ਨਹੀਂ ਲੱਗਦੀ ਗੀ। You know, ਬਹੁਤਾ ਮੁਸ਼ਕਲ ਨਹੀਂ ਗਾ। ਕੈਲਕੂਲੇਟਰ ਚਲਾਉਣ ਕੁ ਜਿੰਨਾ ਹੀ ਕੰਮ ਐ। ਟਰਾਈ ਕਰਕੇ ਦੇਖੀਂ, ਸੌਖਾ ਹੀ ਕੰਮ ਆ। ਆਪਣੀ ਉਮਰ ਦੇ ਬਹੁਤੇ ਲੋਕ ਨਿਆਣਿਆਂ ਤੋਂ ਹੀ ਕੰਪਿਊਟਰ ਸਿੱਖਦੇ ਆ।" "ਕੋਈ ਸਿਖਾਊ ਤਾਂ ਸਿੱਖੂੰਗਾ। ਇਹ ਨਿਆਣੇ ਸਾਨੂੰ ਤਾਂ ਸਮਝਦੇ ਹੀ ਕੁਝ ਨਹੀਂ ਗੇ। ਹੁਣ ਇੱਕ ਗੱਲ ਤੇਰੇ ਗੋਚਰੇ ਆ, ਜੇ ਤੂੰ ਕਰ ਸਕੇਂ ਤਾਂ।" "ਦੱਸ, ਲਵਲੀਨ ਨੂੰ ਸਮਝਾ ਤੇ ਸਮਝਾ ਸਕਦਾ ਏਂ ਤਾਂ।" "ਮੈਂ ਗੁਜ਼ਾਰਾ ਚਲਾਉਣ ਲਈ ਸਾਰੀ ਉਮਰ ਲੋੜਾਂ ਘਟਾ ਕੇ ਕੱਢ ਦਿੱਤੀ ਆ, ਪਰ ਇਸ ਗੱਲ ਨੂੰ ਸਮਝ ਹੀ ਨਹੀਂ ਰਿਹਾ ਗਾ ਉਹ। ਹੁਣ ਇੱਕੋ ਰਾਗ ਗਾਈ ਜਾਂਦਾ ਆ ਕਿ ਕਾਰ ਲੈਣੀ ਆ। ਅੱਗੇ ਮੈਂ ਇਹਨੂੰ ਆਹ ਮੋਟਰਸਾਈਕਲ ਮਸਾਂ ਲੈ ਕੇ ਦਿੱਤਾ ਆ। ਇਹਦੇ ਵਿੱਚ ਪੈਟਰੋਲ ਪਵਾਉਣ ਦੇ ਹੀ ਸੰਧੇ ਪਏ ਰਹਿੰਦੇ ਆ। ਕਾਰ ਕੀ ਕਰਨੀ ਆ? ਕਹਿੰਦਾ ਏ ਕਿ ਕਾਰ ਬਿਨਾਂ ਸਟੈਂਡਰਡ ਨਹੀਂ ਬਣਦਾ ਗਾ। ਮੈਂ ਬਹੁਤ ਕਿਹਾ, ਨਾ ਤਾਂ ਮੇਰੀ ਕੋਈ ਆਮਦਨ ਆ ਤੇ ਨਾ ਹੀ ਮੇਰੇ ਕੋਲ ਬਹੁਤੀ ਜ਼ਮੀਨ ਆ। ਆਹ ਥੋੜ੍ਹੇ ਬਹੁਤੇ ਹਾਲੇ ਨਾਲ ਹੀ ਕੰਮ ਚਲਾਈਦਾ ਆ ਜਾਂ ਥੋੜ੍ਹਾ ਬਹੁਤ ਦੁੱਧ ਪਾ ਕੇ। ਕਾਰ ਕਿੱਥੋਂ ਲੈ ਦੇਵਾਂ?" ਗੱਲ ਮੁਕਾ ਕੇ ਉਹ ਬੰਨੇ-ਬੰਨੇ ਤੁਰਦਾ ਗਿਆ। ਅਰਵਿੰਦ ਚੁੱਪ ਜਿਹੀ ਧਾਰ ਉਸ ਦੇ ਮਗਰੇ ਹੀ ਸੀਗਾ। ਉਹ ਸਕੂਟਰ ਕੋਲ ਪੁੱਜ ਗਏ। ਸੁਖਦੇਵ ਬੋਲਿਆ, ਕਹਿੰਦਾ ਜ਼ਮੀਨ ਵੇਚ ਦੇ, ਪਰ ਕਾਰ ਜ਼ਰੂਰ ਲੈਣੀ ਆ। ਦੋ ਕੁ ਪਲ ਚੁੱਪ ਕਰਕੇ ਉਹ ਫਿਰ ਬੋਲਿਆ, ਅੱਜ ਕੱਲ੍ਹ ਦੇ ਮੁੰਡੇ ਬਹੁਤ ਤੰਗ ਕਰਦੇ ਆ। ਆਪਣੇ ਹੀ ਘਰਾਂ ਵਿੱਚੋਂ ਦਿਆਲਾ ਸੀਗਾ ਜਿਹਦੇ ਮੁੰਡੇ ਨੇ ਕੀੜਿਆਂ ਵਾਲੀ ਦਵਾਈ ਪੀ ਲਈ ਸੀਗੀ। ਮੈਨੂੰ ਲੱਗਦਾ ਕਿ ਪਿਛਲੇ ਸਾਲ ਬਾਪੂ ਜੀ ਕੋਈ ਇੱਦਾਂ ਦੀ ਗੱਲ ਕਰਦੇ ਸੀਗੇ। ਬੱਸ ਉਸ ਮੁੰਡੇ ਦੀ ਵੀ ਇੱਦਾਂ ਹੀ ਕਹਾਣੀ ਸੀ। ਕਹਿੰਦਾ ਕਿ ਬੁਲਟ ਮੋਟਰਸਾਈਕਲ ਲੈਣਾ, ਉਹਨੇ ਲੈ ਦਿੱਤਾ। ਫਿਰ ਕਹਿੰਦਾ ਕਿ ਕਾਰ ਲੈਣੀ ਹੈ, ਉਹਦੇ ਵਿੱਚ ਗੁੰਜਾਇਸ਼ ਤਾਂ ਸੀਗੀ, ਪਰ ਇੰਨੇ ਪੈਸੇ ਕਿਹੜਾ ਜੱਟ ਕੱਢ ਲਊਗਾ? ਉਹਨੇ ਨਾਂਹ ਕਰ ਦਿੱਤੀ। ਮੁੰਡੇ ਸਹੁਰੇ ਨੇ ਦਵਾਈ ਪੀ ਲਈ। ਹੁਣ ਤੀਵੀਂ ਆਦਮੀ ਰੋਂਦੇ ਆ ਕਿਸਮਤ ਨੂੰ। ਤੂੰ ਸਮਝਾ ਯਾਰ ਕਿਸੇ ਤਰ੍ਹਾਂ। ਸੁਖਦੇਵ ਰੋਣ ਹਾਕਾ ਹੋਇਆ ਪਿਆ ਸੀਗਾ। ਦੁਪਹਿਰ ਦੀ ਰੋਟੀ ਖਾ ਰਹੇ ਸਨ ਕਿ ਬਿੱਕਰ ਸਿੰਘ ਆ ਗਿਆ। ਬਿੱਕਰ ਸਿੰਘ ਅਰਵਿੰਦ ਦੇ ਬਾਪੂ ਜੀ ਦਾ ਪੁਰਾਣਾ ਦੋਸਤ ਸੀਗਾ। ਜਰਾ ਕੁ ਬੜਬੋਲਾ ਸੀ, ਪਰ ਬੰਦਾ ਚੰਗਾ ਸੀਗਾ। ਉਹ ਆਪਣੇ ਦੋਸਤ ਦਾ ਅਫਸੋਸ ਕਰਦਾ ਉਸ ਨੂੰ ਚੇਤੇ ਕਰ ਰਿਹਾ ਸੀਗਾ। ਉਸ ਦੀਆਂ ਅੱਖਾਂ ਵੀ ਭਰ ਆਈਆਂ ਸਨ। ਉਹ ਬੋਲਿਆ, ਲੈ ਬਈ ਭਤੀਜ, ਤੇਰੇ ਡੈਡੀ ਦੀ ਮਾਸੀ ਵੀ ਬਾਹੋਵਾਲ ਹੁੰਦੀ ਸੀਗੀ ਤੇ ਮੇਰੀ ਭੂਆ ਇੱਥੇ ਵਿਆਹੀ ਹੋਈ ਸੀਗੀ। ਅਸੀਂ ਇਕੱਠਿਆਂ ਨੇ ਅੰਬ ਚੂਪਣ ਜਾਣਾ। ਉਦੋਂ ਵਾਢੀ ਜਾਣ ਦਾ ਬਹੁਤ ਰਿਵਾਜ ਹੁੰਦਾ ਸੀਗਾ। ਅਸੀਂ ਗਿਆਂ ਮਹੀਨਾ ਮਹੀਨਾ ਰਹਿ ਆਉਣਾ ਸੀਗਾ। ਹੁਣ ਤਾਂ ਪਹਿਲਾਂ ਜਿਹੇ ਪਿਆਰ ਹੀ ਨਹੀਂ ਰਹਿ ਗਏ। ਫਿਰ ਉਸ ਨੇ ਕਈ ਹੋਰ ਯਾਦਾਂ ਸਾਂਝੀਆਂ ਕਰ ਮਾਰੀਆਂ। ਫਿਰ ਕੁਝ ਯਾਦ ਆਉਣ ਵਾਂਗ ਪੁੱਛਣ ਲੱਗਾ, ਤੁਹਾਡੇ ਵੀ ਮੁਰਦੇ ਨੂੰ ਭੁੰਨੇ ਲਾਹ ਦਿੰਦੇ ਆ? ਅਰਵਿੰਦ ਨੂੰ ਇੱਕ ਮਿੰਟ ਲਈ ਤਾਂ ਭੁੰਨੇ ਲਾਹੁਣ ਦੇ ਅਰਥ ਹੀ ਸਮਝ ਨਾ ਲੱਗੇ। ਸੋਚਦਾ ਹੋਇਆ ਉਹ ਬੋਲਿਆ, ਨਹੀਂ, ਸਾਡੇ ਇੱਦਾਂ ਦਾ ਰਿਵਾਜ ਨਹੀਂ ਗਾ। ਕਿੰਨੀ ਤਰੀਕ ਨੂੰ ਹੋਈ ਸੀ ਡੈਥ? ਬਿੱਕਰ ਸਿੰਘ ਨੇ ਤਫਤੀਸ਼ ਕਰਨ ਵਾਂਗ ਗੱਲ ਕੀਤੀ। ਅਰਵਿੰਦ ਨੇ ਜਵਾਬ ਦਿੱਤਾ, 26 ਨੂੰ। ਦਾਗ ਕਹਿ ਨੂੰ ਦਿੱਤੇ? ਅਗਲੇ ਦੀ 15 ਨੂੰ। ਯਾਨੀ ਕਿ ਬਾਡੀ 20 ਕੁ ਦਿਨ ਰੱਖ ਛੱਡੀ ਆ। ਹਾਂ, ਇੰਨੇ ਕੁ ਦਿਨ ਤਾਂ ਲੱਗ ਹੀ ਜਾਂਦੇ ਆ, ਪਰ ਬਾਡੀ ਨੂੰ ਮੋਰਚਰੀ ਵਿੱਚ ਰੱਖ ਲਿਆ ਸੀਗਾ। ਇੱਦਾਂ ਦੀਆਂ ਮੋਰਚਰੀਆਂ ਆਮ ਬਣੀਆਂ ਹੋਈਆਂ ਏ, ਕਿਤੇ ਕਿਤੇ ਹੀ ਆ। You know, ਹਰੇਕ ਟਾਊਨ ਵਿੱਚ ਕਈ ਕਈ ਅੰਡਰਟੇਕਰ ਹੁੰਦੇ ਆ ਤੇ ਜਿਹੜੇ ਫਿਊਨਰਲ ਦਾ ਇੰਤਜ਼ਾਮ ਕਰਦੇ ਆ, ਤੇ ਹਰ ਅੰਡਰਟੇਕਰਜ਼ ਦਾ ਬਾਡੀ ਰੱਖਣ ਦਾ ਆਪਣਾ ਸਿਸਟਮ ਹੁੰਦਾ ਹੈ। ਇੱਥੇ ਵੀ ਹੁਣ ਬਣ ਗਏ ਆ, ਹਰੇਕ ਸਾਲ ਇੱਕ ਦੋ ਨਵੇਂ ਖੁੱਲ੍ਹ ਜਾਂਦੇ ਆ। ਪਿਛਲੇ ਸਾਲ ਮੇਰਾ ਸਾਲਾ ਆਇਆ ਸੀ ਕੈਨੇਡਾ ਤੋਂ, ਇੱਥੇ ਆਏ ਨੂੰ ਹਾਰਟ ਅਟੈਕ ਹੋ ਗਿਆ। ਬਾਡੀ ਇੱਦਾਂ ਹੀ ਰੱਖ ਛੱਡੀ ਇੱਕ ਮਹੀਨਾ। ਜਦ ਉਹਦਾ ਸਾਰਾ ਟੱਬਰ ਆਇਆ ਉਦੋਂ ਹੀ ਦਾਗ ਦਿੱਤਾ। ਪਰ ਯਾਰ ਇੱਕ ਗੱਲ ਬੜੀ ਹੈਰਾਨੀ ਵਾਲੀ ਹੋਈ ਆ, ਮੇਰੇ ਸਾਲੇ ਦੇ ਮਰੇ ਹੋਏ ਦੀ ਦਾੜ੍ਹੀ ਵੀ ਵਧਦੀ ਰਹੀ ਸੀਗੀ। ਕਲੀਨ ਸ਼ੇਵਡ ਬੰਦਾ ਉਹ, ਜਦ ਅਸੀਂ ਦੇਖਣ ਗਏ ਤਾਂ ਦੋ ਦੋ ਉਂਗਲਾਂ ਦਾੜ੍ਹੀ ਆਈ ਹੋਈ ਸੀਗੀ। ਉਹ ਹੈਰਾਨੀ ਨਾਲ ਦੱਸ ਰਿਹਾ ਸੀਗਾ ਤੇ ਨਾਲ ਅਰਵਿੰਦ ਵੱਲ ਵੀ ਦੇਖਦਾ ਜਾ ਰਿਹਾ ਸੀ। ਉਹ ਪੁੱਛਣਾ ਚਾਹੁੰਦਾ ਸੀਗਾ ਕਿ ਕੀ ਉੱਥੇ ਵੀ ਇਵੇਂ ਹੀ ਹੋ ਜਾਂਦਾ ਆ? ਅਰਵਿੰਦ ਬੋਲਿਆ, ਇਹ ਠੀਕ ਹੈ ਅੰਕਲ ਜੀ, ਇੱਦਾਂ ਹੀ ਹੁੰਦੀ ਆ। ਕੁਝ ਗਲੈਂਡ ਹੁੰਦੇ ਆ ਜਿਹੜੇ ਮੌਤ ਤੋਂ ਬਾਅਦ ਵੀ ਕੰਮ ਕਰਦੇ ਰਹਿੰਦੇ ਆ, ਪਰ ਬਾਪੂ ਜੀ ਨਾਲ ਇੱਦਾਂ ਨਹੀਂ ਸੀ ਹੋਇਆਗਾ। ਕਿਉਂ? ਉਸ ਨੇ ਅੱਬੜਵਾਹੇ ਜਿਹੇ ਪੁੱਛ ਲਿਆ ਸੀਗਾ। ਅਰਵਿੰਦ ਨੇ ਆਹਿਸਤਾ ਜਿਹੇ ਆਖਿਆ, ਉਹਨਾਂ ਦੀ ਜਿੰਨੀ ਕੁ ਦਾੜ੍ਹੀ ਵਧਣੀ ਸੀਗੀ ਪਹਿਲਾਂ ਹੀ ਵਧੀ ਹੋਈ ਸੀਗੀ। ਚਲੋ ਜੋ ਉੱਪਰ ਵਾਲੇ ਨੂੰ ਮਨਜ਼ੂਰ, ਸਾਡਾ ਤਾਂ ਪਿਆਰ ਹੀ ਬਹੁਤ ਸੀਗਾ। ਹੁਣ ਤੂੰ ਹੌਸਲਾ ਰੱਖੀਂ ਤੇ ਪਿੰਡ ਦਾ ਚੱਕਰ ਲਗਾਤਾਰ ਮਾਰਦਾ ਰਹੀਂ। ਆਖਦਾ ਉਹ ਉੱਠ ਕੇ ਤੁਰ ਗਿਆ। ਉਸ ਦੇ ਜਾਣ ਤੋਂ ਬਾਅਦ ਸੁਖਦੇਵ ਉਸ ਦੀਆਂ ਗੱਲਾਂ ਕਰ ਕਰ ਹੱਸਦਾ ਰਿਹਾ। ਬਿੱਕਰ ਸਿੰਘ ਨੂੰ ਪਹਿਲਾਂ ਤੋਂ ਹੀ ਗੱਲਾਂ ਕਰਨ ਦੀ ਆਦਤ ਸੀਗੀ। ਬਿਨਾਂ ਸੋਚੇ ਸਮਝੇ ਹਰ ਵੇਲੇ ਬੋਲਦਾ ਰਹਿੰਦਾ। ਉਸੇ ਕੁ ਵੇਲੇ ਹੀ ਸੁਖਦੇਵ ਫਰੌਤਾ ਸਿੰਘ ਦਾ ਫੋਨ ਆ ਗਿਆ ਸੀਗਾ। ਫੋਨ ਸੁਣ ਕੇ ਉਹ ਕਹਿਣ ਲੱਗਿਆ, ਲੈ ਬਈ ਫਰੌਤਾ ਸਿਉਂ ਸਵੇਰੇ ਆਊਗਾ, ਅੱਜ ਬੈਂਕ 'ਚ ਛੁੱਟੀ ਸੀਗੀ। ਇੱਕ ਤਾਂ ਸਾਡੇ ਮੁਲਕ ਵਿੱਚ ਇੰਨੇ ਧਰਮ ਹੈ, ਕਿਸੇ ਨਾ ਕਿਸੇ ਜਨਮ ਦਿਨ ਮਰਨ ਦਿਨ ਆਇਆ ਹੀ ਰਹਿੰਦਾ ਆ। ਸਰਕਾਰ ਸਭ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹੈ। ਅੱਧਾ ਸਾਲ ਤਾਂ ਇੱਦਾਂ ਛੁੱਟੀਆਂ ਵਿੱਚ ਹੀ ਨਿਕਲ ਜਾਂਦਾ ਆ।
ਏਦਾਂ ਤਾਂ ਨਹੀਂਗਾ ਕਿਤੇ ਫਿਰੌਤਾ ਟਰਕਾਉਂਦਾ ਹੀ ਹੋਵੇ? ਟਰਕਾ ਨਹੀਂ ਸਕਦਾ ਗਾ, ਉਹਨੂੰ ਪਤਾ ਹੈ ਕਿ ਪੈਸੇ ਦਿੱਤੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਕੋਈ ਗੱਲ ਨਹੀਂ, ਆਏਗਾ, ਉਹਨੂੰ ਆਉਣਾ ਹੀ ਪਊਗਾ, ਉਹ ਪੂਰੇ ਯਕੀਨ ਨਾਲ ਕਹਿ ਰਿਹਾ ਸੀਗਾ। ਸ਼ਾਮ ਜਿਹੀ ਹੁੰਦਿਆਂ ਹੀ ਲਵਲੀਨ ਵੀ ਕਾਲਜ ਤੋਂ ਵਾਪਸ ਆ ਗਿਆ। ਉਸਨੇ ਆਉਂਦਿਆਂ ਹੀ ਸ਼ਾਵਰ ਲਿਆ ਤੇ ਤਾਜ਼ਾ ਹੋ ਕੇ ਅਰਵਿੰਦ ਕੋਲ ਬੈਠਾ। ਅਰਵਿੰਦ ਨੇ ਲਵਲੀਨ ਨੂੰ ਆਖਿਆ, ਪੁੱਤਰਾ ਚੱਲ ਅੱਜ ਆਪਾਂ ਚਾਚਾ ਭਤੀਜਾ ਕਿਤੇ ਬੈਠ ਕੇ ਗੱਲਾਂ ਕਰੀਏ ਤੇ ਨਾਲੇ ਬੀਅਰ ਬੱਤਾ ਪੀਏ। ਕਿਹੜੀ ਜਗ੍ਹਾ ਵਧੀਆ ਆ? ਜਗ੍ਹਾ ਤਾਂ ਫਗਵਾੜੇ ਦੀ ਗਲਾਸੀ ਜੰਕਸ਼ਨ ਬਣਿਆ ਹੋਇਆ ਏ, ਇੱਧਰ ਬੰਗੇ ਵੀ ਹੈਗਾ, ਹੈਗੇ ਆ ਕਈ। ਬਲਕਾਰ ਨੂੰ ਕਹਿ ਕੇ ਕਾਰ ਸੱਦ ਲਈਏ ਤੇ ਚੱਲਦੇ ਆ ਆਪਾਂ ਥੋੜ੍ਹੇ ਚਿਰ ਲਈ। ਲੈ ਚਾਚਾ ਜੀ, ਇੰਨਾ ਵਧੀਆ ਮੋਟਰਸਾਈਕਲ ਆਪਣੇ ਕੋਲ ਆ, ਤੁਸੀਂ ਬੈਠੋ ਪਿੱਛਿਓ ਤੇ ਦੇਖਿਓ, ਹਵਾ ਨਾਲ ਗੱਲਾਂ ਕਰਦੇ ਚੱਲਾਂਗੇ। ਸ਼ਾਮ ਢਲੀ ਉਹ ਘਰੋਂ ਨਿਕਲਣ ਲੱਗੇ ਤਾਂ ਅਰਵਿੰਦ ਨੇ ਪੁੱਛਿਆ, you know helmet? Helmet ਨਹੀਂ ਪਾਈਦਾ ਗਾ, ਹੈਲਮਟ ਤਾਂ ਗੁਲਾਮੀ ਦੀ ਨਿਸ਼ਾਨੀ ਹੈ। ਤੁਸੀਂ ਬੈਠੋ, ਕੋਈ ਨਹੀਂ ਪੁੱਛਦਾ ਇੱਥੇ। ਅਰਵਿੰਦ ਬੈਠਿਆ ਹੀ ਸੀਗਾ ਕਿ ਉਸਨੇ ਮੋਟਰ ਬਾਈਕ ਨੂੰ ਰੇਸ ਦੇ ਲਈ ਸੀਗੀ। ਉਸੇ ਵੇਲੇ ਅਰਵਿੰਦ ਦੇ ਮਨ ਵਿੱਚ ਆਪਣੇ ਦੋਸਤ ਮਨਜੀਤ ਦੇ ਬੇਟੇ ਹਰਜੋਤ ਦੀ ਹੋਈ ਮੌਤ ਘੁੰਮਣ ਲੱਗ ਪਈ ਸੀਗੀ। ਨਵਜੋਤ ਦਾ ਮੋਟਰਸਾਈਕਲ 'ਤੇ ਜਾਂਦੇ ਦਾ ਐਕਸੀਡੈਂਟ ਹੋ ਗਿਆ ਸੀਗਾ ਤੇ ਸੱਟ ਸਿਰ ਵਿੱਚ ਲੱਗੀ ਸੀਗੀ। ਇਨਕੁਆਰੀ ਨੇ ਦੱਸਿਆ ਸੀਗਾ ਕਿ ਜੇ ਉਸਨੇ ਹੈਲਮਟ ਪਾਈ ਹੁੰਦੀ ਤਾਂ ਸ਼ਾਇਦ ਬਚ ਜਾਂਦਾ। ਲਵਲੀਨ ਮੋਟਰ ਬਾਈਕ ਚਲਾਉਂਦਾ ਪਿੱਛੇ ਨੂੰ ਮੂੰਹ ਕਰਕੇ ਗੱਲਾਂ ਕਰਦਾ ਜਾ ਰਿਹਾ ਸੀ। ਉਹ ਕਹਿ ਰਿਹਾ ਸੀ, ਚਾਚਾ ਜੀ, ਡੈਡੀ ਨੂੰ ਕਹੋ ਕਾਰ ਲੈ ਲਵੇ, ਮੇਰੀ ਗੱਲ ਤਾਂ ਉਹ ਸੁਣਦਾ ਨਹੀਂ ਗਾ, ਸ਼ਾਇਦ ਤੁਹਾਡੀ ਮੰਨ ਲਵੇ। ਕਾਰ ਦਾ ਕੀ ਫਾਇਦਾ ਹੋਏਗਾ, ਟੌਰ ਰਹਿੰਦੀ ਹੈ ਪਿੰਡ ਵਿੱਚ, ਕਾਰ ਦੇ ਨਾਂ 'ਤੇ ਹੀ ਕੋਈ ਬਾਹਰ ਦਾ ਰਿਸ਼ਤਾ ਵੀ ਹੋ ਸਕਦਾ ਆ। ਅਰਵਿੰਦ ਨੇ ਮਨ ਵਿੱਚ ਹੀ ਕਿਹਾ ਕਿ ਇਹ ਮੁੰਡਾ ਤਾਂ ਦੂਰ ਦੀਆਂ ਸਕੀਮਾਂ ਸੋਚੀ ਬੈਠਾ ਸੀਗਾ। ਉਹ ਜਲੰਧਰ ਰੋਡ 'ਤੇ ਨਵੇਂ ਬਣੇ ਇੱਕ ਹੋਟਲ ਵਿੱਚ ਆ ਬੈਠੇ। ਅਰਵਿੰਦ ਨੇ ਚੀਜ਼ ਪਕੌੜੇ ਤੇ ਬੀਅਰ ਦਾ ਆਰਡਰ ਦਿੱਤਾ ਤਾਂ ਲਵਲੀਨ ਬੋਲਿਆ, ਚਾਚਾ ਜੀ, ਮੈਂ ਬੀਅਰ ਨਹੀਂ ਪੀਂਦਾ ਗਾ, ਹੋਰ ਵਿਸਕੀ ਪੀਂਦਾ? ਮੈਂ ਨਹੀਂ ਜੀ, ਕੁਝ ਵੀ ਨਹੀਂ ਪੀਂਦਾ ਗਾ। ਬੀਅਰ ਪੀਏਗਾ ਤਾਂ ਤੇਰਾ ਸਰੀਰ ਵੀ ਕੁਝ ਭਰੇਗਾ, ਹੋਰ ਸੋਹਣਾ ਲੱਗੇਗਾ, ਅੱਜ ਕੱਲ੍ਹ ਪਤਲਿਆਂ ਦਾ ਜ਼ਮਾਨਾ ਆ। ਉਸਨੇ ਹੱਸਦਿਆਂ ਕਿਹਾ ਤੇ ਬੀਅਰ ਪੀਣ ਲਈ ਮੰਨ ਗਿਆ ਸੀਗਾ। ਬੀਅਰ ਜਲਦੀ ਹੀ ਆ ਗਈ। ਦੋ ਕੁ ਘੁੱਟ ਭਰ ਕੇ ਅਰਵਿੰਦ ਨੇ ਪੁੱਛਿਆ, ਇਕਨੋਮੀ ਬਾਰੇ ਵੀ ਕੁਝ ਪਤਾ ਹੈ ਕਿ ਇੱਦਾਂ ਕਿੱਦਾਂ ਵਰਕ ਕਰਦੀ ਆ? ਹਾਂਜੀ, ਸਮਝਦਾ ਥੋੜ੍ਹਾ ਬਹੁਤ। You know, ਜਦੋਂ ਕਿਸੇ ਮੁਲਕ ਦੀ ਇਕਨੋਮੀ ਹੇਠਾਂ ਨੂੰ ਜਾਵੇ ਤਾਂ ਉਹ ਨਕਲੀ ਜਿਹੇ ਟੀਕੇ ਲਾ ਕੇ ਬਾਹਰੋਂ ਮਜ਼ਬੂਤ ਹੋਣ ਦਾ ਦਿਖਾਵਾ ਕਰਦੇ ਰਹਿੰਦੇ ਆ। ਜਿੱਦਾਂ ਅੱਜ ਕੱਲ੍ਹ ਇੰਡੀਆ ਦੀ ਹੈ, ਗਰੋਥ ਰੇਟ ਬਹੁਤ ਘੱਟ ਗਿਆ ਆ, ਸਿਰਫ 4% 'ਤੇ ਹੀ ਰਹਿ ਗਿਆ ਆ। ਐਕਸਪੋਰਟ ਘੱਟ ਗਿਆ ਆ, ਪਰ ਇਹ ਦਿਖਾਵਾ ਜਿਹਾ ਕਰੀ ਜਾ ਰਹੇ ਆ ਅਤੇ ਇਸੇ ਲਈ ਹੁਣ ਰੁਪਈਆ ਇੰਨਾ ਹੇਠਾਂ ਚਲੇ ਗਿਆ ਆ। ਦੇਖ, ਡਾਲਰ ਦੇ 70 ਅਤੇ ਪੌਂਡ ਦੇ 100 ਤੋਂ ਵੱਧ ਆ। ਇੱਦਾਂ ਹੀ ਇੱਕ ਵਾਰ ਇੰਗਲੈਂਡ ਦੀ ਇਕਨੋਮੀ ਬਹੁਤ ਹੇਠਾਂ ਚਲੇ ਗਈ ਸੀਗੀ। ਥੈਚਰ ਦੀ ਸਰਕਾਰ ਸੀਗੀ ਉਦੋਂ। ਉਹਨਾਂ ਨੇ ਬਾਹਰੋਂ ਇਕਨੋਮੀ ਵੱਡੀ ਦਿਖਾਉਣ ਲਈ ਨਕਲੀ ਟੀਕੇ ਲਾਉਣੇ ਸ਼ੁਰੂ ਕਰ ਦਿੱਤੇ ਸੀ। ਵੱਡੇ ਵੱਡੇ ਦਮਗਜੇ ਮਾਰਨ ਲੱਗੀ ਸੀਗੀ ਸਰਕਾਰ। ਪ੍ਰਾਪਰਟੀ ਦੀਆਂ ਕੀਮਤਾਂ ਵਿੱਚ ਨਕਲੀ ਵਾਧਾ ਕਰ ਦਿੱਤਾ। ਉਹ ਕਿੱਦਾਂ? ਪ੍ਰਾਪਰਟੀ ਦੀ ਕੀਮਤ ਦੋ ਚੀਜ਼ਾਂ ਨਿਰਧਾਰਤ ਕਰਦੀਆਂ ਏ, ਇੱਕ ਤਾਂ ਬਿਲਡਿੰਗ ਬਣਾਉਣ ਦਾ ਖਰਚਾ ਅਤੇ ਦੂਜੇ ਉਸ ਥਾਂ ਦੀ ਕੀਮਤ ਜਿੱਥੇ ਬਿਲਡਿੰਗ ਬਣੀ ਹੈ।
ਜੇ ਇਹਨਾਂ ਦੋਹਾਂ ਵਿੱਚੋਂ ਹੀ ਕਿਸੇ ਚੀਜ਼ ਦੀ ਕੀਮਤ ਨਹੀਂ ਵਧੀ ਤਾਂ ਇਮਾਰਤ ਦੀ ਕੀਮਤ ਵਧ ਨਹੀਂ ਸਕਦੀ ਗੀ। ਪਰ ਸਰਕਾਰ ਨੇ ਕੀ ਕੀਤਾ ਕਿ ਕਰਜ਼ਾ ਲੈਣਾ ਬਹੁਤ ਆਸਾਨ ਕਰ ਦਿੱਤਾ, ਬਲਕਿ ਇਹ ਕਰ ਦਿੱਤਾ ਕਿ ਤੁਸੀਂ ਸਿਰਫ 5% ਡਿਪੋਜ਼ਿਟ ਦੇ ਕੇ ਘਰ ਖਰੀਦ ਲਵੋ। ਲੋਕ ਇਸੇ ਪਾਸੇ ਨੂੰ ਪੈ ਗਏ ਤੇ ਘਰਾਂ ਦੀਆਂ ਕੀਮਤਾਂ ਵਧ ਗਈਆਂ, ਪਰ ਇਹ ਕਿਸੇ ਨੇ ਸੋਚਿਆ ਕਿ ਇਸ ਕਰਜ਼ੇ ਦੀ ਕਿਸ਼ਤ ਕਿੱਦਾਂ ਮੋੜਨੀ ਹੈ? ਚਾਚਾ ਜੀ, ਜਿੱਦਾਂ ਹੁਣ ਆਪਣੇ ਜੱਟ ਕਰਦੇ ਆ, ਕਰਜ਼ਾ ਚੁੱਕ ਲੈਂਦੇ ਆ ਪਰ ਕਿਸ਼ਤਾਂ ਮੋੜਨ ਬਾਰੇ ਨਹੀਂ ਸੋਚਦੇ। ਬਿਲਕੁਲ ਇਹੋ ਗੱਲ ਆ। ਹੋਇਆ ਇਹ ਕਿ ਲੋਕਾਂ ਤੋਂ ਕਰਜ਼ੇ ਮੋੜ ਨਾ ਹੋਏ, ਘਰ ਵਿਕਣ ਲੱਗੇ ਸੀਗੇ। ਲੋਕ ਬੈਂਕਰਪਸੀ ਦੇਣ ਲੱਗ ਪਏ, ਬੈਂਕਾਂ ਫੇਲ ਹੋ ਗਈਆਂ ਸੀਗੀਆਂ। ਉਹ ਤਾਂ ਫਿਰ ਹੋਣਾ ਹੀ ਸੀਗਾ, ਇਹ ਤਾਂ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। You know, ਇਹੋ ਗੱਲਾਂ ਆਪਣੇ ਘਰਾਂ 'ਤੇ ਵੀ ਲਾਗੂ ਹੁੰਦੀਆਂ ਏ। ਹੁਣ ਤੂੰ ਕਾਰ ਲੈਣ ਦੀ ਗੱਲ ਕਰਦਾ ਏਂ, ਤੇਰੇ ਡੈਡੀ ਕੋਲ ਜੌਬ ਹੈ ਨਹੀਂ ਗੀ, ਜ਼ਮੀਨ ਥੋੜ੍ਹੀ ਹੈ, ਕਾਰ ਲੈ ਲਈ ਤਾਂ ਗੁਜ਼ਾਰਾ ਕਿੱਦਾਂ ਹੋਵੇਗਾ? ਚਾਚਾ ਜੀ, ਗੱਲ ਤਾਂ ਮੈਂ ਵੀ ਸਾਰੀ ਸਮਝਦਾ ਹਾਂ। ਡੈਡੀ ਨੇ ਪਹਿਲੀਆਂ ਵਿੱਚ ਜੌਬ ਲੱਭਣ ਦੀ ਬਹੁਤ ਟਰਾਈ ਕੀਤੀ ਪਰ ਨਹੀਂ ਮਿਲੀ ਗੀ। ਡੈਡੀ ਦੀ ਉਮਰ ਦੇ ਹੋਰ ਵੀ ਬਹੁਤ ਬੰਦੇ ਆ ਪਿੰਡ ਵਿੱਚ ਜਿਨ੍ਹਾਂ ਨੇ ਸਾਰੀ ਉਮਰ ਵਿਹਲਿਆਂ ਹੀ ਕੱਢ ਲਈ। ਪਰ ਮੈਂ ਇੱਦਾਂ ਨਹੀਂ ਕਰਨਾ ਚਾਹੁੰਦਾ ਗਾ, ਮੈਂ ਤਾਂ ਕੁਝ ਨਾ ਕੁਝ ਕਰ ਲੈਣਾ। ਇਹ ਕਾਰ ਤਾਂ ਜਿੱਦਾਂ ਦੱਸਿਆ ਕਿ ਰੋਹਬ ਜਿਹਾ ਬਣਾਉਣ ਨੂੰ ਹੀ ਹੈ। ਆਖ ਕੇ ਉਸਨੇ ਬੀਅਰ ਦਾ ਘੁੱਟ ਭਰਿਆ। ਬੀਅਰ ਉਹ ਕਦੇ-ਕਦੇ ਪੀ ਲਿਆ ਕਰਦਾ ਸੀਗਾ, ਪਰ ਅਰਵਿੰਦ ਦੇ ਸਾਹਮਣੇ ਨਹੀਂ ਸੀ ਪੀਣੀ ਚਾਹੁੰਦਾ। ਪਰ ਅਰਵਿੰਦ ਦੇ ਖੁੱਲ੍ਹੇ ਸੁਭਾਅ ਨੂੰ ਦੇਖ ਕੇ ਉਸਨੇ ਝਿਜਕ ਲਾਹ ਮਾਰੀ ਸੀਗੀ। ਉਹ ਫਿਰ ਬੋਲਿਆ, ਚਾਚਾ ਜੀ, ਮੇਰੇ ਨਜ਼ਰੀਏ ਤੋਂ ਸੋਚ ਕੇ ਦੇਖੋ। ਪਹਿਲਿਆਂ ਵਿੱਚ ਲੋਕ ਪਿੰਡ ਵਿੱਚ ਵਧੀਆ ਜਿਹਾ ਜੰਝ ਘਰ ਬਣਾਉਂਦੇ ਹੁੰਦੇ ਸੀ, ਜਦ ਕਿ ਲੋਕਾਂ ਦੇ ਘਰ ਮਾੜੇ ਹੀ ਹੁੰਦੇ ਸਨ। ਇੱਦਾਂ ਹੀ ਜਿਸ ਘਰ ਵਿੱਚ ਦੋ ਤਿੰਨ ਬੱਚੇ ਹੋਣ, ਜਿਹੜਾ ਬੱਚਾ ਸ਼ਹਿਰ ਪੜ੍ਹਨ ਜਾਂਦਾ ਹੋਵੇ ਉਹਨੂੰ ਬਹੁਤਾ ਸ਼ਿੰਗਾਰਿਆ ਜਾਂਦਾ। ਇਸ ਤਰ੍ਹਾਂ ਜ਼ਿੰਦਗੀ ਵਿੱਚ ਕੁਝ ਕਰਨਾ ਪੈਂਦਾ ਹੈ। ਕੁਝ ਗੱਲਾਂ ਨੂੰ ਪਹਿਲ ਦੇਣੀ ਪੈਂਦੀ ਹੈ ਤੇ ਕੁਝ ਨੂੰ ਦੂਜ। You know. ਬਿਲਕੁਲ ਕਰਨਾ ਪੈਂਦਾ ਹੈ ਤੇ ਕਰਨਾ ਵੀ ਚਾਹੀਦਾ ਹੈ, ਪਰ ਕਰਨਾ ਕਿੰਨਾ ਆ? ਤੁਸੀਂ ਓਨਾ ਕੁ ਹੀ ਕਰੋ ਜਿੰਨਾ ਕੁ ਤੁਹਾਡੀ ਜੇਬ ਇਜਾਜ਼ਤ ਦੇਵੇ। ਦੇਖੋ ਚਾਚਾ ਜੀ, ਗੁੱਸਾ ਨਾ ਕਰਿਓ, ਡੈਡੀ ਦੀ ਉਮਰ ਦੇ ਲੋਕ ਗੱਲਾਂ ਬਹੁਤੀਆਂ ਤੇ ਐਕਸ਼ਨ ਘੱਟ ਕਰਦੇ ਆ। ਪਰ ਮੈਂ ਵੀ ਤੇ ਮੇਰੇ ਦੋਸਤ ਵੀ ਇੱਦਾਂ ਨਹੀਂ ਸੋਚਦੇ, ਅਸੀਂ ਐਕਸ਼ਨ ਵਿੱਚ ਜ਼ਿਆਦਾ ਯਕੀਨ ਰੱਖਦੇ ਹਾਂ। ਉਹ ਕਿੱਦਾਂ ਬਈ? ਤੁਹਾਡੇ ਸਾਹਮਣੇ ਡੈਡੀ ਦੀ ਉਮਰ ਦੇ ਕਿੰਨੇ ਬੰਦਿਆਂ ਨੇ ਸਾਰੀ ਉਮਰ ਵਿਹਲੇ ਰਹਿ ਕੇ ਕੱਢ ਲਈ। ਮੈਂ ਇੱਦਾਂ ਨਹੀਂ ਬਹਿਣਾ ਗਾ। ਆਹ ਜਿਹੜਾ ਮੁੰਡਾ ਤੁਹਾਡਾ ਡਰਾਈਵਰ ਹੈ ਗੋਪਾਲਾ, ਇਹ MA ਕਰੀ ਫਿਰਦਾ ਆ। ਉੱਦਾਂ ਵੀ ਬਹੁਤ ਇੰਟੈਲੀਜੈਂਟ ਆ, ਕੰਮ ਨਾ ਮਿਲਦਾ ਦੇਖ ਕੇ ਡਰਾਈਵਰੀ ਕਰ ਲਈ ਆ। ਤਾਂ ਹੀ ਮੈਂ ਸੋਚਦਾ ਸੀ ਵੀ ਗੱਲਾਂ ਬੜੀਆਂ ਪਤੇ ਦੀਆਂ ਕਰਦਾ ਏ, ਪੂਰਾ ਤੇਜ਼ ਆ ਉਹ। ਅਰਵਿੰਦ ਨੇ ਇੱਕ ਪਲ ਲਈ ਗੋਪਾਲੇ ਬਾਰੇ ਸੋਚਿਆ ਤੇ ਫਿਰ ਆਪਣੇ ਨੁਕਤੇ 'ਤੇ ਆਉਂਦਾ ਬੋਲਿਆ, ਮੈਨੂੰ ਤਾਂ ਲੱਗਦਾ ਕਿ ਅੱਜ ਦਾ ਸਾਰਾ ਯੂਥ ਡਰੱਗੀ ਹੋਇਆ ਫਿਰਦਾ ਏ। ਚਾਚਾ ਜੀ, ਇਹਦੇ ਵਿੱਚ ਵੀ ਕਿਸੇ ਹੱਦ ਤੱਕ ਉਹਨਾਂ ਦੇ ਘਰਦਿਆਂ ਦਾ ਹੀ ਬਹੁਤਾ ਕਸੂਰ ਹੈ। ਜੋ ਕੁਝ ਉਹਨਾਂ ਦਾ ਮੁੰਡਾ ਕਰਨਾ ਚਾਹੁੰਦਾ ਹੈ ਉਹ ਕਰਨ ਨਹੀਂ ਦਿੰਦੇ ਤੇ ਮੁੰਡੇ ਫਰਸਟ੍ਰੇਟ ਹੋ ਕੇ ਡਰੱਗ ਵੱਲ ਧੱਕੇ ਜਾਂਦੇ ਆ। ਲਵਲੀਨ ਸਿਆਂ।
ਲਵਲੀਨ ਸਿਆਣਿਆਂ ਵਾਂਗ ਗੱਲਾਂ ਕਰ ਰਿਹਾ ਸੀਗਾ। ਅਰਵਿੰਦ ਨੂੰ ਇੱਥੋਂ ਦੇ ਜੀਵਨ ਬਾਰੇ ਬਹੁਤਾ ਪਤਾ ਨਹੀਂ ਸੀ, ਇਸ ਲਈ ਆਪਣੀ ਰਾਏ ਦੇਣ ਤੋਂ ਝਿਜਕਦਾ ਸੀਗਾ। ਜੋ ਵੀ ਸੀਗਾ, ਪਰ ਕਾਰ ਲੈਣ ਵਾਲੀ ਗੱਲ ਅਰਵਿੰਦ ਨੂੰ ਹਜ਼ਮ ਨਹੀਂ ਸੀ ਹੋ ਰਹੀ। ਉਸਨੇ ਪੁੱਛਿਆ, "ਹੁਣ ਜਿਹੜੀ ਤੂੰ ਕਾਰ ਦੀ ਗੱਲ ਕਰਦਾ ਏਂ, ਇਹਦੇ ਲਈ ਪੈਸੇ ਕਿੱਥੋਂ ਆਉਣਗੇ?" "ਇਹ ਤਾਂ ਵੱਡੀ ਗੱਲ ਨਹੀਂ, ਅੱਜਕੱਲ੍ਹ ਜ਼ਮੀਨਾਂ ਦੀ ਕੀਮਤ ਬਹੁਤ ਹੈ। 2 ਕਨਾਲ ਦੀ ਖੱਤੀ ਨਾਲ ਮਹਿੰਦਰਾ ਆ ਜਾਣੀ ਆ।" ਉਸਨੇ ਹੌਸਲੇ ਜਿਹੇ ਨਾਲ ਕਿਹਾ। ਅਰਵਿੰਦ ਨੇ ਆਖਿਆ, "ਉਹਨੂੰ ਚਲਾਉਣ ਲਈ ਡੀਜ਼ਲ ਵੀ ਚਾਹੀਦਾ ਏ।" "ਮੈਂ ਸਮਝਦਾ ਹਾਂ ਚਾਚਾ ਜੀ। ਹੁਣ ਤੁਸੀਂ ਮੇਰੀ ਥਾਂ 'ਤੇ ਖੜ੍ਹ ਕੇ ਸੋਚੋ ਜ਼ਰਾ। ਇੱਕ ਮੁੰਡੇ ਨੇ ਡਿਗਰੀ ਕਰ ਲਈ, ਨੌਕਰੀ ਦਾ ਪਤਾ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ। ਮੇਰੇ ਕੋਲ ਹੁਣ ਕੁਝ ਵੱਖਰੇ-ਵੱਖਰੇ ਬਦਲ ਹੈਗੇ ਆ। ਇੱਕ ਤਾਂ ਕਿਸੇ ਤਰ੍ਹਾਂ ਤੁਹਾਡੀ ਮਦਦ ਨਾਲ ਜਾਂ ਡਿਗਰੀ ਦੀ ਮਦਦ ਨਾਲ ਇੰਗਲੈਂਡ ਜਾਂ ਕਿਸੇ ਹੋਰ ਮੁਲਕ ਨਿਕਲਾਂ। ਦੂਜਾ ਬਾਹਰ ਜਾਣ ਦਾ ਬਦਲ ਹੈ ਕਿ ਮੈਨੂੰ ਬਾਹਰ ਦਾ ਕੋਈ ਰਿਸ਼ਤਾ ਹੋ ਜਾਵੇ। ਰਿਸ਼ਤਾ ਹੋਣ ਵਿੱਚ ਕਾਰ ਨੇ ਮਦਦ ਕਰਨੀ ਹੈ। ਘਰ ਮੂਹਰੇ ਕਾਰ ਖੜ੍ਹੀ ਹੋਵੇ ਤਾਂ ਰੋਅਬ ਵੀ ਹੋਰ ਹੁੰਦਾ ਹੈ। ਇੱਕ ਮੇਰੇ ਕੋਲ ਇੱਕ ਬਦਲ ਇਹ ਵੀ ਹੈ ਕਿ ਜੇ ਕੰਮ ਵੀ ਨਾ ਮਿਲਿਆ, ਵਿਆਹ ਦੀ ਆਸ ਵੀ ਨਾ ਬੱਝੀ, ਉੱਦਾਂ ਵੀ ਬਾਹਰ ਨਾ ਨਿਕਲ ਹੋਇਆ ਤਾਂ ਮੈਂ ਗੋਪਾਲੇ ਵਾਂਗ ਟੈਕਸੀ ਕਰ ਲੈਣੀ ਆ। ਮੈਂ ਘਰ ਵਿਹਲਾ ਨਹੀਂ ਬੈਠਣਾ ਗਾ।" ਉਸਨੇ ਪੂਰੇ ਆਤਮ-ਵਿਸ਼ਵਾਸ ਨਾਲ ਆਖਿਆ। ਅਰਵਿੰਦ ਨੂੰ ਲੱਗਿਆ ਕਿ ਮੁੰਡੇ ਨੇ ਦਲੀਲਾਂ ਨਾਲ ਉਸ ਨੂੰ ਘੇਰ ਲਿਆ ਹੈ। ਉਸਨੇ ਕਿਹਾ, "ਜੋ ਵੀ ਹੈ, ਪਰ ਜੱਟ ਨੂੰ ਜ਼ਮੀਨ ਨਹੀਂ ਵੇਚਣੀ ਚਾਹੀਦੀ ਗੀ। ਚਾਚਾ ਜੀ, ਇੱਕ ਗੱਲ ਦੱਸਾਂ, ਕੱਲ੍ਹ ਤੱਕ ਤੁਹਾਡੇ ਵਿੱਚ ਇੱਕ ਦੋਸਤ ਬੋਲਦਾ ਸੀਗਾ, ਪਰ ਅੱਜ ਤੁਹਾਡੇ ਵਿੱਚ ਮੇਰਾ ਡੈਡੀ ਬੋਲ ਰਿਹਾ।